ਹੋਰ ਬਲਜਿੰਦਰ, ਕੀ ਹਾਲ ਆ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ ਜੀ।
ਵਧੀਆ ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚ।
ਤੇ ਆ ਜਿਹੜਾ ਐਡੇ ਐਡੇ ਡੱਬ ਆ ਕਣਕ 'ਚ ਨਜ਼ਰ ਆ ਰਹੇ, ਇਹ ਐਡੇ ਐਡੇ ਡੱਬ ਪੱਲੇ ਪਾ ਜਾਣਗੇ ਕੁਛ?
ਹਾਂਜੀ ਬਾਈ, ਜਿਹੜੇ ਤੁਸੀਂ ਆਹ ਡੱਬਾਂ ਦੀ ਗੱਲ ਕਰੋ, ਇਹ ਤਾਂ ਡੱਬੀਆਂ ਨੇ। ਚਲੋ ਇਹ ਇੱਕ ਜਗ੍ਹਾ, ਇੱਕ ਦੋ ਜਗ੍ਹਾ ਤੇ ਜੇ ਕਿਤੇ ਪੀੜ੍ਹੀ ਦੀ ਜਗ੍ਹਾ ਵਿਹਲੀ ਹੈ ਤਾਂ ਕੋਈ ਚੱਕਰ ਨਹੀਂ। ਆਪਣੇ ਤਾਂ ਬਹੁਤ ਵੱਡੇ ਵੱਡੇ ਡੱਬ ਹੁੰਦੇ ਸੀ ਤੇ ਕਦੇ ਕੋਈ ਦਿੱਕਤ ਨਹੀਂ ਆਈ।
ਤੇ ਮੈਂ ਦੇਖੀ ਜਾਂਦਾ ਵੀ ਤੂੰ ਕਮਲ ਜਿਹਾ ਘੋਟ ਰੱਖਿਆ, ਪਰਾਲੀ 'ਚ ਕਣਕ ਬੀਜੀ ਬੈਠਾ ਸਾਰੀ।
ਤੇ ਇਹ ਤਾਂ
ਇਹ ਕਮਲ ਘੋਟਣ ਦੀ ਕੀ ਲੋੜ ਆ?
ਆਪਾਂ ਨੂੰ 6 ਸਾਲ ਹੋ ਗਏ ਕਮਲ ਘੋਟਦਿਆਂ ਨੂੰ, ਰੱਬ ਦੀ ਕਿਰਪਾ ਸੋਹਣਾ ਤੋਰੀ ਫੁਲਕਾ ਚੱਲੀ ਜਾਂਦਾ ਜੀ।
ਅੱਛਾ, 6 ਸਾਲ ਹੋ ਗਏ mulchig wali kanak ਬੀਜਦੇ ਨੂੰ।
ਹਾਂਜੀ ਹਾਂਜੀ।
ਸੋ ਪਹਿਲੇ ਸਾਲ ਕਿੰਨਾ ਰਕਬਾ ਬੀਜਿਆ ਸੀ?
ਪਹਿਲੇ ਸਾਲ 5.75 ਕਿੱਲੇ ਸੀ ਜੀ।
ਹੂੰ।
ਉਸ ਤੋਂ ਬਾਅਦ ਜਿੰਨਾ ਵੀ ਮੇਰੇ ਕੋਲੇ ਵਾਹਣ ਹੁੰਦਾ, ਮੈਂ ਠੇਕੇ ਤੇ ਥੋੜਾ ਬਹੁਤਾ ਵਾਹਣ ਰੱਖਦਾ ਹੁੰਦਾ, ਜਿੰਨਾ ਵੀ ਹੋਵੇ ਜੀ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਠੇਕੇ ਵਾਲੇ ਵਾਹਣ ਦੇ ਵਿੱਚ ਵੀ mulchig wali kanak ਦੀ ਬਿਜਾਈ ਕਰਦੇ ਹਾਂ।
ਠੀਕ ਹੈ। ਸੋ ਦੋਸਤੋ, ਆਪਾਂ ਤੁਹਾਨੂੰ ਲੈ ਆਏ ਹਾਂ ਪਿੰਡ ਲੰਬਵਾਲੀ, ਜ਼ਿਲ੍ਹਾ ਫਰੀਦਕੋਟ ਵਿਖੇ। ਬਾਈ ਬਲਜਿੰਦਰ ਸਿੰਘ ਹੁਣਾਂ ਦੇ ਨਾਲ ਆਪਾਂ ਤੁਹਾਡੀ ਗੱਲਬਾਤ ਕਰਾਉਣ ਲੱਗੇ ਹਾਂ। ਬਾਈ ਨੂੰ 6ਵਾਂ ਸਾਲ ਹੈ ਗਿਆਨ ਵਿਧੀ ਤਹਿਤ mulchig wali kanak ਬੀਜਦੇ ਆ। ਪਹਿਲੇ ਸਾਲ 6 ਏਕੜ ਬੀਜੇ ਸੀ ਤੇ ਹੁਣ ਜੇ ਤੁਸੀਂ ਦੇਖੋ ਅੱਜ ਦੀ ਘੜੀ ਇਹਨਾਂ ਨੇ 12 ਏਕੜ ਬੀਜੇ ਹੋਏ ਆ। ਪਿਛਲੇ ਸਾਲ ਵੀ 12 ਏਕੜ ਸੀ ਤੇ ਉਦੋਂ ਪਿਛਲੇ ਸਾਲ 31 ਏਕੜ ਸੀ। ਮਤਲਬ ਜਿੰਨੀ ਵੀ ਜਦੋਂ ਵੀ ਕਣਕ ਬੀਜਦੇ ਹੋ, ਸਾਰੀ mulchig ਵਾਲੀ ਬੀਜਦੇ।
ਕੋਸ਼ਿਸ਼ ਹਾਂਜੀ, ਮੰਨ ਲਓ ਵੀ ਕਿਤੇ ਕੋਈ ਅਣਬਸ ਹੋ ਕੇ ਕਿਸੇ ਕਾਰਨ, ਜਿਵੇਂ ਮੇਰਾ ਆਪਣਾ ਇੱਕ ਖੇਤ ਹੈ ਜੀ, ਉੱਥੇ ਨਾਲ ਸੂਰ ਫਾਰਮ ਹੈ, ਉੱਥੇ ਕੁੱਤੇ ਆ ਕੇ ਜ਼ਿਆਦਾ ਗਾਹ ਪਾਉਂਦੇ ਆ, ਉੱਥੇ ਫਿਰ ਮੈਨੂੰ ਮਤਲਬ ਵੀ ਇਹ ਵਿਧੀ ਛੱਡਣੀ ਪੈਂਦੀ ਹੈ ਜੀ।
ਠੀਕ ਹੈ।
ਤੇ ਵੈਸੇ ਕੋਸ਼ਿਸ਼ ਆਪਣੀ ਉੱਥੇ ਵੀ ਇਹੀ ਹੁੰਦੀ ਹੈ ਵੀ ਆਪਾਂ ਐਂ ਹੀ ਕਰੀਏ।
ਠੀਕ ਹੈ।
ਹਾਂਜੀ।
ਸੋ mulchig wali kanak ਬਾਰੇ ਤੁਸੀਂ ਸਾਰੇ ਹੀ ਜਾਣਦੇ ਹੋ, ਲਗਭਗ 400-500 ਰੁਪਿਆ ਪ੍ਰਤੀ ਏਕੜ ਦੇ ਵਿੱਚ ਬੀਜੀ ਜਾਂਦੀ ਹੈ।
ਹਾਂਜੀ।
ਦੂਜਿਆਂ ਦੇ ਮੁਕਾਬਲੇ ਵਾਹ ਕੇ ਬੀਜੋਗੇ ਤਾਂ ਵੀ 2,500-3,000 ਰੁਪਿਆ ਖਰਚਾ ਆਉਂਦਾ, ਹੈਪੀ ਸੀਡਰ ਨਾਲ ਬੀਜੋਗੇ 2000 ਰੁਪਿਆ ਲਗਭਗ ਖਰਚਾ ਆਉਂਦਾ, ਸੁਪਰ ਸੀਡਰ ਨਾਲ ਬੀਜੋਗੇ 2500 ਰੁਪਿਆ ਖਰਚਾ ਆਉਂਦਾ।
ਨਹੀਂ ਬਾਈ ਜੀ, mulchig wali kanak ਨੂੰ ਖਰਚੇ ਨਾਲ ਤੋਲਣਾ ਨਹੀਂ ਚਾਹੀਦਾ, ਕਿਉਂਕਿ ਇੱਕ ਸਾਰੀ ਖਾਦ ਤੁਹਾਨੂੰ ਮੰਨ ਲਾ ਵੀ ਖਾਦ ਤਿਆਰ ਹੋ ਰਿਹਾ ਖੇਤ ਤੁਹਾਡਾ, ਦਿਨ ਬ ਦਿਨ ਮੰਨ ਲਓ ਵੀ ਸੁਧਰ ਰਹੀ ਹੈ, ਸਿਹਤ ਸੁਧਰ ਰਹੀ ਹੈ, ਤੇ ਉਹਨੂੰ ਖਰਚੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ।
ਜੀ, ਇਹ ਬਹੁਤ ਸਿਆਣੀ ਗੱਲ ਕੀਤੀ ਆ, ਪਰ ਸਾਡੇ ਜਿਹੜੇ ਲੋਕ ਆ ਉਹ ਪੈਸੇ ਨੂੰ ਮੁੱਖ ਰੱਖਦੇ ਆ ਨਾ, ਇਸ ਕਰਕੇ ਮੈਂ ਇਹ ਗੱਲ ਦਾ ਜ਼ਿਕਰ ਕੀਤਾ ਵੀ ਇੱਕ ਪਾਸੇ ਤੁਸੀਂ 2000 ਤੋਂ ਲੈ ਕੇ 2500 ਰੁਪਇਆ ਪ੍ਰਤੀ ਏਕੜ ਖਰਚ ਕੇ ਕਣਕ ਬੀਜਦੇ ਹੋ ਤੇ ਇੱਕ ਪਾਸੇ 400-500 ਰੁਪਏ ਦੇ ਖਰਚ ਨਾਲ ਤੁਹਾਡੀ ਕਣਕ ਬੀਜੀ ਜਾਂਦੀ ਆ ਪਰਾਲੀ ਦੇ ਥੱਲੇ।
ਹਾਂਜੀ।
ਪਰਾਲੀ ਦੇ ਥੱਲੇ ਇਹਨੂੰ ਮਾੜਾ ਜਿਹਾ ਦੱਸ ਦਿਓ ਕੀ ਹਿਸਾਬ ਆ।
ਹਿਸਾਬ ਇਹੀ ਹੈ ਬਾਈ ਜੀ, ਮੰਨ ਲਓ ਵੀ ਜਦੋਂ ਆਪਾਂ ਝੋਨਾ ਵੱਢ ਲਿਆ ਜੀ, ਲਾਈਨਾਂ ਖਿਲਾਰ ਲਓ ਜੀ, ਕਿਸੇ ਵੀ ਤਰੀਕੇ ਨਾਲ ਤੁਸੀਂ ਖਿਲਾਰ ਸਕਦੇ ਹੋ।
ਜਿਹੜੀ ਲਾਈਨਾਂ 'ਚ ਪਰਾਲੀ। ਪਰਾਲੀ ਹੁੰਦੀ।
ਹਾਂਜੀ ਹਾਂਜੀ, ਪਰਾਲੀ ਜਿਹੜੀ ਹੁੰਦੀ ਹੈ ਕੰਬਾਈਨ ਦੀ ਵੇਸਟ, ਤੇ ਉਸ ਤੋਂ ਬਾਅਦ ਛਿੱਟਾ ਦੇ ਦਿਓ ਕਣਕ ਦਾ ਤੇ ਡੀਏਪੀ ਦਾ ਜੀ, ਤੇ ਰੀਪਰ ਨਾਲ ਕਟਾਈ ਕਰ ਦਿਓ ਤੇ ਪਾਣੀ ਲਾ ਦਿਓ ਜੀ।
ਛਿੱਟਾ ਦੂਹਰਾ ਤੀਹਰਾ ਦੇਣੇ ਹੁੰਦਾ?
ਹਾਂਜੀ ਜੀ, ਉਹ ਤਾਂ ਮਤਲਬ ਤੁਹਾਡੇ ਹੱਥ ਤੇ ਡਿਪੈਂਡ ਕਰਦਾ ਜੀ, ਵੀ ਮੰਨ ਲਓ ਮੈਂ ਕਿਸੇ ਖੇਤ 'ਚ ਇੱਕ ਵਾਰੀ ਵੀ ਛਿੱਟਾ ਦੇ ਦਿੰਦਾ ਤੇ ਦੋ ਵਾਰੀ ਵੀ ਦੇ ਦੇ ਜੀ।
ਠੀਕ ਹੈ।
ਹਾਂਜੀ।
ਤਾਂ ਘੱਟੋ ਘੱਟ ਦੂਹਰਾ ਛੱਟਾ ਦੇ ਕੇ ਤੁਸੀਂ ਜਿਹੜਾ ਹੈਗਾ ਮੁੱਢ ਵੱਢ ਦੇਣੇ ਆ ਰੀਪਰ ਦੇ ਨਾਲ, ਜੇ ਤੁਹਾਡੇ ਕੋਲੇ ਰੀਪਰ ਹੈਗਾ ਤਾਂ। ਜੇ ਮਲਚਰ ਹੈਗਾ ਤਾਂ ਮਲਚਰ ਨਾਲ ਮੁੱਢ ਵੱਢ ਸਕਦੇ ਹੋ, ਨਹੀਂ ਤਾਂ ਅੱਜ ਕੱਲ ਕੁਝ ਇਹੋ ਜਿਹੀਆਂ ਮਸ਼ੀਨਾਂ ਵੀ ਆ ਗਈਆਂ, ਉਹ ਲਾਈਨਾਂ ਦੇ ਵਿੱਚ ਹੀ ਘੇਰਾ ਕਰ ਦਿੰਦੀਆਂ।
ਹਾਂਜੀ।
ਤਾਂ ਜਦੋਂ ਮੁੱਢ ਵੱਢਣ ਦੀ ਗੱਲ ਆਉਂਦੀ ਹੈ, ਤਾਂ ਕਿੰਨਾ ਕੁ ਉੱਚਾ ਨੀਵਾਂ ਰੱਖ ਕੇ ਚਲਾਉਣੇ ਹੋ?
ਤੁਸੀਂ ਮੈਂ ਤਾਂ ਬਾਈ ਪਰਾਲੀ ਦੇ ਅਕੋਰਡਿੰਗ ਹੁੰਦਾ ਬਾਈ ਜੀ। ਵੈਸੇ ਮੰਨ ਲਓ ਵੀ ਦਾਣੇ ਤਾਂ ਕਦੇ ਹਵਾ ਨਾਲ ਨਹੀਂ ਹਿਲਦੇ, 19 ਵੀ ਹਿਲਦੀ ਹੈ ਤਾਂ ਹਿੱਲ ਕੇ ਮੰਨ ਲਾ ਵੀ ਇੰਚੀ ਇੱਧਰ ਹੋ ਜੂ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ। ਤਾਂ ਮੰਨ ਲਾ ਵੀ ਜੇ ਜ਼ਿਆਦਾ ਪਰਾਲੀ ਹੋਵੇ ਤਾਂ ਤੁਸੀਂ 2, 4, 6 ਉਂਗਲਾਂ ਉੱਚਾ ਚੱਕ ਲਓ, ਜੇ ਨਾਰਮਲ ਹੈ ਤਾਂ ਤੁਸੀਂ ਥੱਲੇ ਰੱਖ ਕੇ, ਕਿਉਂਕਿ ਜਿਹੜਾ ਰੀਪਰ ਹੈ ਬਾਈ ਜੀ ਉਹ 2 ਇੰਚ ਤਾਂ ਵੈਸੇ ਹੀ ਉੱਚਾ ਹੁੰਦਾ ਧਰਤੀ ਨਾਲੋਂ, ਜਿਹੜਾ ਜਿੱਥੇ ਪੱਖਾ ਚੱਲਦਾ ਨਾ ਤਾਂ 2-2.5 ਇੰਚ ਦੀ ਜਗ੍ਹਾ ਆਮ ਹੀ ਹੁੰਦੀ ਹੈ, 4 ਇੰਚ ਤੱਕ ਵੀ ਹੁੰਦੀ ਹੈ।
ਮੋਟੇ ਤੌਰ ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਮਿੱਟੀ ਨਾਲ ਬਲੇਡ ਟੱਚ ਨਹੀਂ ਹੋਣੇ ਚਾਹੀਦੇ, ਵੀ ਥੱਲੇ ਬਲੇਡ ਮਿੱਟੀ ਪੱਟ ਦੇਣ ਤੇ ਦਾਣੇ ਦੂਰ ਦੂਰ ਕਰ ਦੇਣ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹਾਂਜੀ।
ਇੰਨਾ ਕੁ ਉੱਚਾ ਰੱਖ ਕੇ ਆਪਾਂ ਨੂੰ ਰੀਪਰ ਚਲਾਉਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਹੁੰਦਾ ਨਾ ਬਾਈ ਜੀ, ਜਿਵੇਂ ਉਹ ਗ੍ਰੈਵਿਟੀ ਕਰਕੇ ਮੰਨ ਲਓ ਦਾਣੇ ਤਕਰੀਬਨ ਇੱਕ ਥਾਂ ਟਿਕੇ ਹੀ ਰਹਿੰਦੇ ਤੇ ਨਹੀਂ ਕਿਸੇ ਪਾਸੇ ਜਾਂਦੇ ਜੀ।
ਬੜੀ ਗ੍ਰੈਵਿਟੀ ਗਰੂਵਿਟੀ ਵਾਲੀਆਂ ਗੱਲਾਂ ਕਰਦਾ, ਸਾਇੰਟਿਸਟ ਕਿਸਾਨ ਆ ਬਈ ਸਾਡਾ ਇਹ।
ਆਪਾਂ
ਠੀਕ ਹੈ, ਨਹੀਂ ਨਹੀਂ, ਜ਼ਰੂਰੀ ਆ ਆਪਾਂ ਨੂੰ ਇਸ ਤਰ੍ਹਾਂ ਦੀ ਸਾਇੰਟੀਫਿਕ ਜਾਣਕਾਰੀ ਹੋਣੀ ਚਾਹੀਦੀ ਆ।
ਨਹੀਂ ਚਲੋ ਜਿੰਨੀ ਕੁ ਜਾਣਕਾਰੀ ਹੈ ਜੀ। ਹਾਂਜੀ।
ਗ੍ਰੈਵਿਟੀ ਦਾ ਮਤਲਬ ਕੀ ਹੁੰਦਾ ਵੀ ਧਰਤੀ ਦੀ ਜਿਹੜੀ ਖਿੱਚਣ ਸ਼ਕਤੀ ਆ ਉਹ ਵੀ ਬੀਜ ਨੂੰ ਹਿੱਲਣ ਨਹੀਂ ਦਿੰਦੀ ਛੇਤੀ।
ਨਹੀਂ ਜੀ।
ਠੀਕ ਹੈ ਜੀ। ਤੇ ਮੋਟੇ ਤੌਰ ਤੇ ਜੇ ਕਿਹਾ ਜਾਵੇ ਤਾਂ ਪਰਾਲੀ ਦੇ ਹਿਸਾਬ ਨਾਲ 4 ਤੋਂ ਲੈ ਕੇ 6 ਇੰਚ ਉੱਚਾ ਚੱਕ ਕੇ ਤੁਸੀਂ ਰੀਪਰ ਚਲਾ ਦਿਓ ਤੇ ਉਸ ਤੋਂ ਬਾਅਦ ਢੇਰੀਆਂ ਇੱਕਸਾਰ ਕਰਕੇ ਫੇਰ ਆਪਾਂ ਪਾਣੀ ਛੱਡਣਾ।
ਹਾਂਜੀ।
ਤੇ ਉਦੋਂ ਪਹਿਲੀ ਗੱਲ ਇਹ ਆ ਕਿ ਜਿਹੜੇ ਵਾਹਣ 'ਚ ਤੁਸੀਂ mulchig wali kanak ਬੀਜਣੀ ਹੈ ਉਹ ਵਾਹਣ ਨਾ ਇੱਟ ਵਰਗਾ ਹੋਣਾ ਚਾਹੀਦਾ।
ਉੱਥੇ ਬਾਈ ਐਂ ਆਪਾਂ ਝੋਨੇ ਨੂੰ ਜਿਹੜਾ ਲਾਸਟ ਪਾਣੀ ਲਾਉਣੇ ਆ ਜੀ, ਉਹ ਆਪਾਂ ਰੌਣੀ ਵਾਸਤੇ ਲਾਉਣੇ ਆ ਨਾ, ਝੋਨੇ ਨੂੰ ਤਾਂ ਲੋੜ ਨਹੀਂ ਹੁੰਦੀ, ਬਸ ਉਹ ਪਾਣੀ ਨਾ ਦਿਓ, ਉਸੇ ਨਾਲ ਹੀ ਸਾਰਾ ਮਸਲਾ ਹੱਲ ਹੋ ਜਾਂਦਾ।
ਹਾਂਜੀ ਹਾਂਜੀ, ਹਾਂ ਹਾਂ, ਮੰਨ ਲਓ ਝੋਨੇ ਦਾ ਪਾਣੀ 20-25 ਦਿਨ ਪਹਿਲਾਂ ਬੰਦ ਕਰ ਦਿਓ।
ਪਹਿਲਾਂ ਬੰਦ ਕਰ ਦਿਓ।
ਠੀਕ ਹੈ। ਸੋ ਬਾਈ ਜੀ, ਐਤਕੀ ਤੁਹਾਡਾ ਹੈਗਾ 6ਵਾਂ ਸਾਲ ਤੇ ਕਿੱਲੇ ਹੈਗੇ ਤੁਹਾਡੇ 12, ਤੇ ਐਤਕੀ ਤੁਸੀਂ ਦੋ ਤਰੀਕਿਆਂ ਨਾਲ mulchig wali kanak ਬੀਜੀ ਹੋਈ ਹੈ।
ਹਾਂਜੀ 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 ਬਾਈ ਜੀ, ਇੱਕ ਤਾਂ ਛਿੱਟੇ ਨਾਲ ਬੀਜੀ ਹੋਈ, ਹੱਥੀ ਛਿੱਟਾ ਦੇ ਕੇ ਜੀ, ਇੱਕ ਚਾਨੀ ਵਾਲਿਆਂ ਨੇ ਮਸ਼ੀਨ ਬਣਾਈ ਹੋਈ ਜਿਹਨੂੰ ਉਹ ਸ਼ਰੈਡਰ ਸ਼ੀਡਰ ਆਖਦੇ ਨੇ, ਉਹਦਾ ਵੀ ਰਿਜ਼ਲਟ ਬਹੁਤ ਵਧੀਆ ਜੀ।
ਜੀ ਜੀ
ਬਸ ਉਹ ਊਰਿਆਂ ਦੇ ਵਿੱਚ ਬੀਜ ਕਿਰਦਾ ਜਾਂਦਾ ਤੇ ਨਾਲ ਦੀ ਨਾਲ ਉੱਪਰ ਮਲਚ ਹੋਈ ਜਾਂਦੀ ਹੈ, ਉਹਦੇ ਨਾਲ ਬਸ ਲੇਬਰ ਘੱਟ ਜਾਂਦੀ ਹੈ ਜੀ ਤੇ ਡੀਜ਼ਲ ਖਰਚਾ ਵੱਧ ਜਾਂਦਾ ਜੀ।
ਜੀ। ਹੂੰ ਹੂੰ।
ਛਿੱਟੇ ਵਾਲੀ ਜੇ ਮੰਨ ਕੇ ਚੱਲੋ ਵੀ ਤੁਹਾਡਾ ਲੇਬਰ ਪੈਂਦੀ ਹੈ ਤੇ ਡੀਜ਼ਲ ਖਰਚਾ ਘੱਟ ਜਾਂਦਾ।
ਤੇ ਹੁਣ ਜੇ ਆਪਾਂ ਇਹ ਦੋਨੇ ਚੀਜ਼ਾਂ ਦਾ ਹੀ ਹੱਲ ਕਰ ਦਈਏ ਫੇਰ
ਹਾਂਜੀ, ਉਹ ਤਾਂ ਫਿਰ ਉਦੋਂ ਵੀ ਸੌਖਾ ਹੋ ਜਾਊਗਾ, ਬਸ ਸਸਤਾ ਹੋ ਜਾਊਗਾ ਜੀ।
ਤਾਂ ਆਪਾਂ ਤੁਹਾਨੂੰ ਦਿਖਾਇਆ ਵੀ ਹੋਇਆ, ਬੀਜਦੇ ਹੋਏ ਵੀ ਦਿਖਾਈ ਹੋਈ ਆ ਉਹ ਕਣਕ, ਤੇ ਹੁਣ ਉੱਗਰੀ ਹੋਈ ਵੀ ਤੁਹਾਨੂੰ ਫੋਟੋਆਂ ਦਿਖਾਈਆਂ ਸੀ ਸ਼ਾਇਦ ਮੈਂ।
ਹਾਂਜੀ ਹਾਂਜੀ
ਪੁਰਾਣਾ ਹੈਪੀ ਸੀਡਰ ਜਿਹਦੇ ਫਾਲੇ ਖੁੱਲ ਸਕਦੇ ਆ, ਉਹ ਹੈਪੀ ਸੀਡਰ 35-40 ਹਜ਼ਾਰ ਦਾ ਮਿਲ ਜਾਂਦਾ ਕਬਾੜ 'ਚ।
ਹਾਂਜੀ, ਮਿਲ ਜਾਂਦਾ।
ਉਹਦੀਆਂ ਫਾਲੀਆਂ ਖੋਲ ਦਿਓ ਤੇ ਟਾਈਨਾਂ ਦੇ ਪਿਛਲੇ ਪਾਸੇ ਐਡੇ ਐਡੇ ਲੰਮੇ 3-3 ਇੰਚ ਦੇ ਟੋਟੇ ਗੋਲ ਪਾਈਪ ਦੇ ਵੈਲਡ ਕਰੋ, ਪੋਰ ਪਾਈਪ ਉਹਨਾਂ 'ਚ ਫਸਾਓ, ਬੀਜ ਖਾਦ ਹੈਪੀ ਸੀਡਰ 'ਚ ਪਾਓ ਤੇ ਉਹਨੂੰ ਤੋੜ ਲਓ।
ਆਪਣਾ 35-40 ਹਜ਼ਾਰ ਰੁਪਇਆ ਵੀ ਬਚ ਸਕਦਾ ਬਾਈ ਜੀ, ਕਿਉਂਕਿ ਤਕਰੀਬਨ ਸਰਕਾਰ ਨੇ ਸਾਰੀਆਂ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਆਲਰੇਡੀ ਪਏ ਹੋਏ ਨੇ ਜਿਨ੍ਹਾਂ ਨੂੰ ਕੋਈ ਵਰਤ ਨਹੀਂ ਰਿਹਾ, ਤੇ ਉਹਨਾਂ ਦੇ ਵਿੱਚ ਹੀ ਸੈਟਿੰਗ ਕਰਕੇ ਮਤਲਬ 5-4 ਹਜ਼ਾਰ ਰੁਪਇਆ ਲਾ ਕੇ ਤੁਸੀਂ ਸੁਸਾਇਟੀ 'ਚ ਰੱਖ ਲਓ, ਸਾਰੇ ਵਰਤ ਲਓ।
ਬਿਲਕੁਲ। ਸੋ ਇਹ ਜਿਹੜਾ ਤਰੀਕਾ ਹੈਗਾ ਇਹਦੇ ਵਿੱਚ ਕੀ ਹੁੰਦਾ ਵੀ 50 ਹਾਰਸ ਪਾਵਰ ਟਰੈਕਟਰ ਚਾਹੀਦਾ, ਕੋਈ ਵੱਡਾ ਟਰੈਕਟਰ ਨਹੀਂ ਚਾਹੀਦਾ। ਫਾਲੀਆਂ ਖੋਲਤੀਆਂ, ਝਰੀ ਤਾਂ ਹੁਣ ਪਾਉਣੀ ਨਹੀਂ।
ਹਾਂਜੀ
ਤੁਸੀਂ ਜਿਹੜੀ ਲਾਈਨਾਂ 'ਚ ਸੁੱਟੀ ਹੋਈ ਪਰਾਲੀ ਆ ਕੰਬਾਈਨ ਦੀ, ਉਹਨੂੰ ਸੱਜੇ ਖੱਬੇ ਕਰਕੇ ਤੇ ਤੁਸੀਂ ਹੈਪੀ ਸੀਡਰ ਦੇ ਵਿੱਚ ਕਣਕ ਤੇ ਖਾਦ ਪਾ ਕੇ ਉਹਨੂੰ ਤੋੜ ਲੈਣਾ।
ਤਾਂ ਉਹਦੀਆਂ ਜਿਹੜੀਆਂ ਮੂਹਰੇ ਛੁਰੀਆਂ ਹੁੰਦੀਆਂ ਉਹ ਕਰਚੇ ਵੱਢੀ ਜਾਂਦੀਆਂ ਤੇ ਬੀਜ ਦਾ ਕੇਰਾ ਲਾਈਨਾਂ ਦੇ ਵਿੱਚ ਹੋਈ ਜਾਂਦਾ। ਓਨੀ ਕੁ ਮਲਚਿੰਗ ਆਪੇ ਹੀ ਉੱਤੇ ਹੋ ਜਾਂਦੀ ਹੈ ਜਿੰਨੀ ਜ਼ਰੂਰਤ ਹੁੰਦੀ ਹੈ, ਤੇ ਉਸ ਤੋਂ ਬਾਅਦ ਤੁਸੀਂ ਪਾਣੀ ਲਾ ਦੇਣਾ।
ਜ਼ਰੂਰਤ ਹੁੰਦੀ।
ਲਾਈਨਾਂ ਦੇ ਵਿੱਚ ਇੱਕਸਾਰ ਕਣਕ ਉੱਗਰਦੀ ਹੈ, ਨਾ ਢੇਰੀਆਂ ਬਣਨ ਤੇ ਨਾ ਢੇਰੀਆਂ ਖਿਲਾਰਨੀਆਂ ਪੈਣ ਤੇ ਨਾ ਟਰੈਕਟਰ ਦਾ ਜ਼ੋਰ ਲੱਗੇ ਤੇ ਨਾ ਡੀਜ਼ਲ ਵੱਧ ਮੱਚੇ।
ਹਾਂਜੀ। ਹਾਂਜੀ ਹਾਂਜੀ
ਆਪਾਂ ਜਿਹੜੀ ਫਕਰਸਰ ਐਤਕੀ ਕਣਕ ਬੀਜੀ ਹੈ 29.5 ਕਿੱਲੇ, ਉਹ 400 ਰੁਪਿਆ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜੀ ਗਈ ਹੈ।
ਹਾਂਜੀ, ਹਾਂਜੀ, ਉਹਨਾਂ ਨੂੰ ਫਿਰ ਡੀਜ਼ਲ ਖਰਚਾ ਹੀ ਪਿਆ, ਲੇਬਰ ਕੋਈ ਪਈ ਨਹੀਂ।
ਹਾਂਜੀ।
ਹਾਂਜੀ।
ਸੋ ਇਹ ਬਹੁਤ ਵਧੀਆ ਤਰੀਕਾ mulchig wali kanak ਬੀਜਣ ਦਾ। ਤੇ ਹੁਣ ਆਪਾਂ ਬਾਈ ਤੋਂ ਅਗਲੀਆਂ ਗੱਲਾਂ ਜਾਣਦੇ ਹਾਂ। ਬਾਈ, ਜਦੋਂ ਪਹਿਲੇ ਸਾਲ, ਆਮ ਜੱਟਾਂ ਦੀ ਭਾਸ਼ਾ 'ਚ ਮੈਂ ਪੁੱਛਾਂ, ਜਦੋਂ ਪਹਿਲੇ ਸਾਲ ਪੰਗਾ ਲਿਆ ਸੀ ਉਦੋਂ ਧੁੜਕੂ ਜਿਹਾ ਨਹੀਂ ਲੱਗਿਆ?
ਹਾਂਜੀ, ਨਹੀਂ, ਧੁੜਕ ਨਹੀਂ, ਉਹ ਗੱਲ ਉੱਥੇ ਹੀ ਆ ਗਈ ਬਾਈ ਜੀ। ਥੋੜਾ ਜਿਹਾ ਨਾ ਮੰਨ ਲਓ ਵੀ ਆਪਾਂ ਨੂੰ ਮਿੱਟੀ ਦੀ ਸਿਹਤ ਤੇ ਕੰਮ ਕਰਨ ਬਾਰੇ ਜਦੋਂ ਸੋਚਾਂਗੇ ਤਾਂ ਮੰਨ ਲਓ ਖਾਦ ਤਾਂ ਫਿਰ ਕੋਈ ਕਿਸੇ ਤਰੀਕੇ ਦੇਣੀ ਹੈ। ਪਸ਼ੂ ਸਾਡੇ ਘਰੇ ਹੈ ਨਹੀਂਗੇ ਕਿਸੇ ਦੇ ਵੀ, ਇੱਕ ਇੱਕ ਦੋ ਦੋ ਪਸ਼ੂ ਰੱਖੇ ਹੋਏ, ਕਿੰਨੇ ਖੇਤ ਦੇ ਵਿੱਚ ਤੁਸੀਂ ਖਾਦ ਪਾ ਲਓਗੇ? ਤੇ ਜਦੋਂ ਕੁਝ ਕਰਨਾ ਹੈ, ਇੱਕ ਵਾਰੀ ਤਾਂ ਫਿਰ ਸਾਰਿਆਂ ਨੇ ਕਹਿਣਾ ਹੀ ਹੁੰਦਾ। ਮੈਨੂੰ ਤਾਂ ਇਸ ਸਾਲ ਵੀ ਇੱਕ ਮੁੰਡਾ ਮੇਰਾ ਮਿੱਤਰ ਪਿਆਰਾ ਕੋਲ ਲੰਘਿਆ ਜਾਂਦਾ, ਬਾਈ ਕੀ ਕਮਲ ਜਾ ਮਾਰੀ ਜਾਂਦਾ। ਮੈਂ ਕਿਹਾ ਯਾਰ ਬਾਈ ਕੋਈ ਗੱਲ ਨਹੀਂ, 5-6 ਸਾਲ ਹੋ ਗਏ। ਤੇ ਉਹ ਕੁਦਰਤੀ ਉਹਦਾ ਪਰਸੋਂ ਕੋਈ ਸਬੱਬ ਬਣਿਆ, ਪਰਸੋਂ ਆਪਣੇ ਖੇਤ ਆ ਕੇ ਗਿਆ ਤੇ ਉਹਦੀ ਵੀ ਰੂਹ ਖੁਸ਼ ਹੋ ਗਈ ਮੰਨ ਲਓ ਕਣਕ ਦੇਖ ਕੇ ਜੀ। ਤੇ ਇਹ ਚੀਜ਼ਾਂ ਹੀ ਆ। ਹਾਂ, ਜੇ ਤੁਸੀਂ mulchig ਵਾਲੀ ਬਿਜਾਈ ਕਰਨੀ ਹੈ ਤਾਂ ਪਹਿਲੇ 45 ਦਿਨ ਤੁਹਾਨੂੰ ਦਿਲ ਕਰੜਾ
ਜਿਗਰਾ ਰੱਖਣਾ ਪਊਗਾ, ਮਤਲਬ ਮਹੀਨਾ ਡੇਢ ਮਹੀਨਾ ਬਈ ਝੇਡਾਂ ਜੀਆਂ ਕਰਾ ਸਕਦੀ ਆ ਇਹ, ਉਹ ਤੁਹਾਨੂੰ ਝੱਲਣੀਆਂ ਪੈਣਗੀਆਂ।
ਉਹ ਜ਼ਰੂਰੀ ਹੈ ਜੀ। ਹਾਂਜੀ,
ਤੇ ਮੁੜ ਕੇ ਉਹੀ ਬੰਦਾ ਜਿਹੜਾ ਕਹਿੰਦਾ ਕੀ ਕਮਲ ਘੋਟੀ ਜਾਂਦਾ, ਉਹੀ ਦੱਸ ਕੇ ਜਾਂਦਾ ਵੀ ਕਿਆ ਬਾਤਾਂ ਹੁਣ।
ਝੇਡਾਂ ਦੀ ਇਸ ਤਰ੍ਹਾਂ ਬਾਈ ਜੀ, ਮੰਨ ਲਓ ਤਕਰੀਬਨ ਆਪਣੇ ਹਰ ਸਾਲ ਨਾ ਹੁਣ ਦਿਨ ਬ ਦਿਨ ਮੰਨ ਲਓ ਵੱਧ ਰਿਹਾ ਤਾਕਤ ਵਾਲੀਆਂ ਸਪਰੇਆਂ ਕਣਕ ਤੇ। ਆਪਣਾ 6ਵਾਂ ਸਾਲ ਹੋ ਗਿਆ, ਰੱਬ ਦੀ ਕਿਰਪਾ ਵੀ ਜੇ ਕਿਤੇ ਮੈਨੂੰ ਕਿਸੇ ਖੇਤ ਦੇ ਵਿੱਚ ਜ਼ਰੂਰਤ ਪਵੇ ਕਿਸੇ ਦੋਗੀ ਦੇ ਵਿੱਚ ਤਾਂ ਆਪਾਂ ਭਾਵੇਂ ਉੱਥੇ ਮਾੜੀ ਮੋਟੀ ਖੇਚਲ ਕਰ ਲਈ, ਨਹੀਂ ਮੈਂ ਤਾਂ ਤਾਕਤ ਵਾਲੀ ਸਪਰੇਅ ਕਰਕੇ ਨਹੀਂ ਦੇਖੀ ਕਦੇ।
ਜੀ। ਤਾਂ mulchig wali kanak ਦਾ ਸਭ ਤੋਂ ਅਹਿਮ ਫਾਇਦਾ ਕੀ ਦੇਖਿਆ ਤੁਸੀਂ?
ਅਹਿਮ ਫਾਇਦਾ ਬਾਈ ਜੀ ਇਹਦਾ ਨਾੜ ਬਹੁਤ ਮੋਟਾ ਹੁੰਦਾ ਜੀ, ਦਾਣੇ ਮੰਨ ਲਓ ਵਜਨਦਾਰ ਬਣਦੇ ਆ ਤੇ ਝਾੜ ਕਦੇ ਪ੍ਰਮਾਤਮਾ ਦੀ ਕਿਰਪਾ ਰਹੀ ਹੈ ਵੀ ਆਪਣਾ ਲੋਕਾਂ ਨਾਲੋਂ ਕਦੇ ਝਾੜ ਘਟਿਆ ਨਹੀਂ।
ਹੂੰ ਹੂੰ
ਆਪਾਂ ਵੱਧ ਨਹੀਂ ਕਹਿੰਦੇ ਪਰ ਘਟਿਆ ਕਦੇ ਨਹੀਂ ਆਪਣਾ, ਤੂੜੀ ਵੱਧ ਬਣਦੀ ਹੈ ਜੀ।
ਹੂੰ ਤਾਂ ਇਹਦੀ ਵਜ੍ਹਾ ਕੀ ਸਮਝਦੇ ਹੋ ਤੁਸੀਂ?
ਵਜ੍ਹਾ ਬਾਈ ਜੀ ਇਹਨੂੰ ਜਿਹੜੀ ਪਰਾਲੀ ਜਦੋਂ ਹੌਲੀ ਹੌਲੀ ਗਲਦੀ ਹੈ ਨਾ ਆਪਦਾ ਸਮਾਂ ਲੈ ਕੇ ਜੀ, ਤੇ ਇਹਨੂੰ ਤਾਕਤ ਬਾਈ ਜੀ ਇਹਦੀਆਂ ਜੜ੍ਹਾਂ ਦੇ ਨੇੜੇ ਰਹਿੰਦੀ ਹੈ ਸਾਰੀ, ਤੇ ਉਹਦੇ ਕਰਕੇ ਮੰਨ ਲਓ ਵੀ ਨਾੜ ਮੋਟਾ ਤੇ ਦਾਣੇ ਮੋਟੇ ਜੀ।
ਦੇਖੋ, ਮੈਂ ਜਾਣ ਕੇ ਘੁਮਾ ਘੁਮਾ ਕੇ ਸਵਾਲ ਪੁੱਛ ਰਿਹਾ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਕਿਸਾਨ ਦੀ ਸਮਝ ਦਾ ਪੱਧਰ ਹੋਣਾ ਕੀ ਚਾਹੀਦਾ। ਠੀਕ ਹੈ, ਇਹਨਾਂ ਨੇ ਜ਼ਿਕਰ ਕੀਤਾ ਕਿ ਪਰਾਲੀ ਹੌਲੀ ਹੌਲੀ ਗਲਦੀ ਹੈ ਤੇ ਉਹਦੇ ਵਿੱਚੋਂ ਖੁਰਾਕ ਨਿਕਲ ਕੇ ਕਣਕ ਨੂੰ ਜੜ੍ਹਾਂ ਰਾਹੀਂ ਮਿਲਦੀ ਹੈ। ਤਾਂ ਮੈਂ ਤੁਹਾਨੂੰ ਇੱਕ ਵੀਡੀਓ 'ਚ ਦਿਖਾਇਆ ਵੀ ਸੀ ਕਿ ਜਦੋਂ ਜ਼ਿਆਦਾ ਮੀਂਹ ਪੈ ਗਿਆ ਜੈਤੋ ਗੁਰੂ ਕੀ ਢਾਬ, ਤੇ ਉਹਨਾਂ ਨੇ ਫਾਲਤੂ ਪਾਣੀ ਕੱਢਣ ਵਾਸਤੇ ਖਾਲੇ 'ਚ ਨੱਕੇ ਕਰਤੇ ਤੇ ਖਾਲੇ ਦੇ ਵਿੱਚ ਸਾਰਾ ਪਾਣੀ ਕਿਹੜਾ ਆ ਰਿਹਾ ਸੀ? ਲਾਲ ਰੰਗ ਦਾ।
ਹਾਂਜੀ, ਸਾਰਾ।
ਇਹ ਜਿਹੜਾ ਲਾਲ ਰੰਗ ਦਾ ਪਾਣੀ ਹੈ, ਇਹੀ ਸੂਖਮ ਪੋਸ਼ਕ ਤੱਤ ਹੈ।
ਹਾਂਜੀ।
ਪਰਾਲੀ ਜਦੋਂ ਡੀਕੰਪੋਜ਼ ਹੁੰਦੀ ਹੈ ਤਾਂ ਇਹਦੇ ਵਿਚਲੇ ਸੂਖਮ ਪੋਸ਼ਕ ਤੱਤ ਤੁਹਾਡੀ ਕਣਕ ਨੂੰ ਮਿਲਦੇ ਆ ਤੇ ਪਹਿਲਾ ਫਾਇਦਾ ਇਹਦਾ ਤੁਹਾਡੀ ਕਣਕ ਨੂੰ ਹੁੰਦਾ।
ਦੂਜਾ ਫਾਇਦਾ ਇਹਦਾ ਤੁਹਾਡੀ ਜ਼ਮੀਨ ਨੂੰ ਹੁੰਦਾ ਤੇ ਤੀਜਾ ਫਾਇਦਾ ਇਹਦਾ ਤੁਹਾਡੀ ਅਗਲੀ ਫਸਲ ਨੂੰ ਵੀ ਹੁੰਦਾ। ਜਿੱਥੇ mulchig wali kanak ਬੀਜੀ ਜਾਂਦੀ ਹੈ ਉੱਥੇ ਝੋਨਾ ਵੀ ਚੰਗਾ ਹੁੰਦਾ ਤੇ ਉੱਥੇ ਅਗਲੇ ਸਾਲ ਵਾਲੀ ਕਣਕ ਫੇਰ ਦੂਜਿਆਂ ਨਾਲੋਂ ਚੰਗੀ ਹੁੰਦੀ ਆ। ਇਹ ਕਿਸਾਨਾਂ ਦਾ ਤਜਰਬਾ।
ਆਪਣੇ ਨਾ ਬਾਈ ਜੀ ਇੱਕ ਜਦੋਂ ਮੈਂ ਪਹਿਲਾਂ ਵਾਲੀ ਰਿਪੋਰਟ ਤਾਂ ਮੈਂ ਗਵਾ ਬੈਠਾ, ਉਦੋਂ ਜੈਵਿਕ ਕਾਰਬਨ ਸੀ ਜਿਹੜਾ ਆਪਣਾ ਮੰਨ ਲਓ 0.2 ਮੰਨ ਲਾ 2 ਤੋਂ 3 ਆਉਂਦਾ ਸੀਗਾ। ਇਸ ਸਾਲ ਮੈਂ ਚੈੱਕ ਕਰਵਾਇਆ ਤੇ ਉਹ ਫਿਰ ਰਿਪੋਰਟਾਂ ਨਾਲ ਕਰਕੇ ਆਪਾਂ ਉਹ ਨਹੀਂ ਦਿਖਾਉਂਦੇ। ਇਸ ਸਾਲ ਆਪਣਾ ਜ਼ਿਆਦਾਤਰ ਮੰਨ ਲਾ ਘੇਰਿਆਂ ਦਾ 1 ਪੁਆਇੰਟ ਕੁਛ ਆਇਆ ਜੀ। ਇਸ ਦਾ ਜਿਹੜੇ ਦਾ ਮੰਨ ਲਾ ਵੀ ਇਹਦੇ ਵਿੱਚ ਉਦੋਂ ਸਾਨੂੰ ਅੱਜ ਤੋਂ 8 ਸਾਲ 9 ਸਾਲ ਪਹਿਲਾਂ ਜਦੋਂ ਅਸੀਂ ਮਿੱਟੀ ਟੈਸਟ ਕਰਵਾਈ ਸੀ, ਉਹਨਾਂ ਨੇ 75 ਕਿਲੋ DAP ਪਾਉਣ ਨੂੰ ਕਿਹਾ ਸੀਗਾ ਤੇ ਹੁਣ ਬਾਈ ਜੀ ਨਾਰਮਲ ਆਇਆ ਸਾਰਾ ਕੁਝ। ਇਹਦਾ ਜੈਵਿਕ ਕਾਰਬਨ ਵੀ 0.6 ਹੈ।
ਜਾਣੀ ਕਿ ਜਿਹੜੀ ਪਰਾਲੀ ਹੈ ਉਹ ਇਸ ਤਰੀਕੇ ਨਾਲ ਜੇ ਆਪਾਂ ਵਰਤੀਏ ਤਾਂ ਜ਼ਮੀਨ ਨੂੰ ਜਾਨਦਾਰ ਬਣਾਉਂਦੀ ਹੈ, ਜ਼ਮੀਨ ਨੂੰ ਸ਼ਾਨਦਾਰ ਬਣਾਉਂਦੀ ਹੈ। ਤੇ ਜਦੋਂ ਜ਼ਮੀਨ 'ਚ ਜਾਨ ਹੁੰਦੀ ਹੈ ਤਾਂ ਫਸਲ 'ਚ ਜਾਨ ਆਪਣੇ ਆਪ ਹੀ ਆਉਂਦੀ ਹੈ। ਤੇ ਜਾਨਦਾਰ ਜ਼ਮੀਨ ਤੇ ਜਾਨਦਾਰ ਫਸਲ ਜਦੋਂ ਖੜੀ ਹੁੰਦੀ ਹੈ ਤਾਂ ਉਹਨੂੰ ਬਾਹਰੋਂ ਲਿਆ ਕੇ ਤਕੜਾ ਕਰਨ ਵਾਸਤੇ ਕੁਝ ਸਪਰੇਹਾਂ ਸਪਰੂਹਾਂ ਕਰਨ ਦੀ ਲੋੜ ਨਹੀਂ ਪੈਂਦੀ। ਜਿਵੇਂ ਹੁਣ ਜ਼ਿਆਦਾਤਰ ਕਿਸਾਨ ਹੈ ਤੱਤਾਂ ਵਾਲੀਆਂ ਸਪਰੇਹਾਂ ਚੱਕੀ ਫਿਰਦੇ ਆ।
ਆਪਣੇ ਵੀ ਹੁਣ ਬਾਈ ਜੀ 38 ਤੋਂ 40 ਕਿਲੋ ਬੀ ਪਾਇਆ ਹੋਇਆ, ਮੰਨ ਲਾ ਜਿਹੜਾ ਰੀਅਲ ਚ ਪਾਇਆ ਹੋਇਆ, ਤੇ ਵੇਖਣ ਵਾਲਾ ਤਾਂ ਕੋਈ ਹਰ ਕੋਈ ਕਹੂਗਾ ਵੀ 50 ਕਿਲੋ ਬੀ ਪਾਇਆ ਹੋਇਆ, ਪਰ ਹੁਣ ਆਪਾਂ ਨੂੰ ਪਤਾ, ਹੁਣ ਦੇਖ ਵੀ ਆਪਾਂ ਕਿਸੇ ਨੂੰ ਪ੍ਰੂਫ ਤਾਂ ਨਹੀਂ ਕੋਈ ਦੇ ਸਕਦੇ, ਪਰ ਆਪਣੇ ਜ਼ਮੀਰ ਨੂੰ ਤਾਂ ਮਤਲਬ ਪਤਾ ਜਾਂ ਪਰਮਾਤਮਾ ਜਾਣਦਾ।
ਪਤਾ।
ਹਾਂਜੀ,
ਮਤਲਬ ਕੱਲਾ ਕੱਲਾ ਦਾਣਾ ਹਰਾ ਹੁੰਦਾ। ਹੁਣ ਆਹ ਜਿਹੜਾ ਵਾਹਣ ਸਾਡੇ ਪਿੱਛੇ ਆ, ਤੁਸੀਂ ਇਸ ਵੇਲੇ ਦੇਖ ਰਹੇ ਹੋ, ਇਹਦੇ ਚ 1.75 ਕਿੱਲਿਆਂ ਚ ਕਿੰਨਾ ਬੀਜ ਆ?
ਇਹ 60 ਕਿਲੋ ਬੀ ਹੈ ਜੀ।
ਹੁਣ ਦੱਸੋ ਵੀ 1.75।
ਵਿੱਚੋਂ ਕੋਈ ਬਚਿਆ ਹੋਊਗਾ ਕਿਲੋ, ਜਿਵੇਂ ਆਹ 8-10 ਮਰਲੇ ਇੱਧਰ ਛਿੱਟਾ ਦਿੱਤਾ ਵਾ ਵਿੱਚ, ਤੇ ਮੰਨ ਲਓ ਵੀ ਪੂਰੇ 14 ਕਨਾਲਾਂ ਥਾਂ ਪੂਰਾ ਜੀ ਇਹ, ਤੇ 60 ਕਿਲੋ ਵੀ ਪੂਰਾ ਸੀ, ਕਿਲੋ ਖੰਡ ਬਚ ਗਿਆ ਸੀ।
ਹੁਣ ਦੇਖੋ ਵੀ 1.75 ਕਿੱਲਿਆਂ ਚ 58-59 ਕਿਲੋ ਬੀਜ ਪਿਆ।
ਹਾਂਜੀ,
ਠੀਕ ਹੈ, ਤੇ ਦੇਖਣ ਚ ਦੱਸੋ ਵੀ ਕਿੰਨਾ ਲੱਗਦਾ ਪਿਆ ਇਹ ਬੀਜ?
ਨਹੀਂ ਇਹ ਤਾਂ ਹੁਣ ਮਤਲਬ ਆਪ ਖੁਦ ਕਈ ਵਾਰ ਆਪ ਨੂੰ ਮਹਿਸੂਸ ਹੁੰਦਾ ਵੀ ਕਈ ਵਾਰ ਇਹ ਤਾਂ 50 ਤੋਂ ਪਾਰ ਤਾਂ ਨਹੀਂ ਹੋਇਆ ਪਿਆ। ਹਾਂਜੀ
ਵੀ ਇਹ ਬੀਜ ਦੇਖਣ ਨੂੰ 60 ਕਿਲੋ ਲੱਗ ਰਿਹਾ ਕਿੱਲੇ ਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਤਾਂ ਇਹ ਆ ਜੀ ਕੱਲਾ ਕੱਲਾ ਦਾਣਾ ਹਰਾ ਹੋ ਗਿਆ।
ਹਾਂਜੀ
ਇਸ ਹਿਸਾਬ ਨਾਲ ਤਾਂ ਅਗਲੀ ਵਾਰੀ ਆਪਾਂ ਨੂੰ ਬੀਜ ਘਟਾਉਣਾ ਪਊ,
ਹਾਂਜੀ। ਕੋਸ਼ਿਸ਼ ਉਹ ਬਾਈ ਜੀ ਇਹ ਹੁੰਦਾ, ਇਹ ਬੀ ਖੈਰ ਨਵਾਂ ਸੀਗਾ, ਮੈਂ ਥੋੜਾ ਤਾਂ ਵੈਸੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ 38 ਕਿਤੇ ਮੈਂ ਮਸ਼ੀਨ ਸੈੱਟ ਕਰਦਾ ਹੁੰਦਾ ਕਿਲੋ ਤੋਂ, ਜਿੱਦਾਂ ਉਹ ਆਪਣਾ ਹਾਂ ਘੱਟ ਵੀ ਜਾਵੇ ਤਾਂ ਵੀ ਕੋਈ ਚੱਕਰ ਨਹੀਂ, ਮੰਨ ਲਾ ਵੀ ਆਪਾਂ ਕਦੇ ਇਸ ਚੀਜ਼ ਦੀ ਟੈਨਸ਼ਨ ਨਹੀਂ ਮੰਨੀ।
ਘੱਟ ਜੇ ਕੋਈ ਚੱਕਰ।
35 ਕਿਲੋ ਆਪਾਂ ਸਫੀਸ਼ੀਐਂਟ ਸਮਝਦੇ ਵੀ ਕਾਫੀ ਹੈ ਵੀ ਇਹ।
ਠੀਕ ਹੈ, ਤਾਂ ਇੱਕ ਤਾਂ ਇਹ ਹੋ ਗਿਆ ਵੀ ਇਹ ਕਣਕ ਝਾੜ 'ਚ ਜਾਂ ਤਾਂ ਬਰਾਬਰ ਆਊਗੀ ਜਾਂ ਵਧੂਗੀ, ਘਟਦੀ ਨਹੀਂ।
ਹਾਂਜੀ, ਨਹੀਂ ਘਟਦੀ,
ਜ਼ਮੀਨ ਇਸ ਤਰੀਕੇ ਨਾਲ ਤਕੜੀ ਹੁੰਦੀ ਹੈ। ਫਸਲ ਨੂੰ ਬਾਹਰੋਂ ਲਿਆ ਕੇ ਤਕੜੀ ਕਰਨ ਵਾਸਤੇ ਕੋਈ ਸਪਰੇਆਂ ਸਪਰੂਆਂ ਕਰਨ ਦੀ ਲੋੜ ਨਹੀਂ ਪੈਂਦੀ।
ਨਹੀਂ ਪੈਂਦੀ
ਤੇ ਫਸਲ ਦੇ ਉੱਤੇ ਕੀੜਿਆਂ ਵਾਲੇ ਪੱਖ ਤੋਂ, ਬਿਮਾਰੀਆਂ ਵਾਲੇ ਪੱਖ ਤੋਂ ਕੀ ਸੀਨ ਰਹਿੰਦਾ?
ਬਿਮਾਰੀ। ਬਾਈ ਜੀ ਦੇਖੋ ਆਪ ਮੇਰੇ ਖਿਆਲ ਦੇ ਵਿੱਚ ਹੋ ਗਏ ਮੰਨ ਲਾ 5-6 ਸਾਲ ਹੀ ਹੋ ਗਏ ਜਦੋਂ ਦਾ ਮੈਂ ਤੁਹਾਡੀਆਂ ਵੀਡੀਓ ਦੇਖਦਾ, ਤੇ ਮੈਂ ਕਣਕ ਤੇ ਤਾਂ ਰੱਬ ਦੀ ਕਿਰਪਾ ਰਹੀ ਹੈ ਵੀ ਕਦੇ ਨਹੀਂ ਸਪਰੇਅ ਕੋਈ ਕੀਤਾ ਜੀ।
ਹੂੰ
ਤੇਲੇ ਵਾਲਾ ਵੀ ਆਪਣੇ ਇੱਕ ਛਾਂ ਉੱਥੇ ਢਾਬੇ ਦੇ ਨਾਲ, ਉੱਥੇ ਮੇਰੇ ਕੋਲ ਲੱਸੀ ਪਈ ਆ, ਬਸ ਉਹਨੇ ਚ ਆਏ ਸਾਲ ਮੰਨ ਲਾ ਇੱਕ ਡਰਮੀ ਜ਼ਰੂਰ ਕਰਦੀ, ਚਲੋ ਐਤਕੀ ਤਾਂ ਉੱਥੇ ਕਣਕ ਹੀ ਹੈ ਨਹੀਂ ਖੈਰ ਆਪਣੀ, ਤੇ ਨਹੀਂ ਮੈਂ ਉੱਥੇ ਇੱਕ ਡਰਮੀ ਉਹ ਵੀ ਲੱਸੀ ਦੀ, ਤੇ ਕਦੇ ਵੈਸੇ ਮੈਂ ਤੇਲੇ ਵਾਲੀ ਸਪਰੇਅ ਤਾਂ ਕਦੇ ਕੀਤੀ ਨਹੀਂ, ਹੋਰ ਤਾਂ ਜੋ ਤਾਕਤ ਵਾਲੀ ਕਦੇ ਨਹੀਂ ਕੀਤੀ ਤੇ ਸੁੰਡੀ ਵਾਲੀ ਨਹੀਂ ਕਦੇ ਕੀਤੀ।
ਹੂੰ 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 ਹੂੰ। ਸੋ ਦੇਖ ਲਓ ਬਈ, ਇਹ ਗੱਲਾਂ ਨੂੰ ਗੌਰ ਨਾਲ ਸੁਣੋ, ਧਿਆਨ ਨਾਲ ਸੁਣੋ। ਬਾਈ ਦਾ ਨੰਬਰ ਹੈਗਾ 9815506309।
ਜੇ ਤਸੱਲੀ ਨਾ ਹੋਵੇ ਫੋਨ ਤੇ ਗੱਲ ਕਰ ਸਕਦੇ ਹੋ, ਪਿੰਡ ਆ ਕੇ ਖੇਤ ਆ ਕੇ ਵੀ ਸਾਰਾ ਕੁਝ ਜਾਣ ਸਮਝ ਸਕਦੇ ਹੋ ਬਾਈ ਤੋਂ। ਅੱਜ ਤੋਂ 6 ਸਾਲ ਪਹਿਲਾਂ ਜਦੋਂ ਇਹਨਾਂ ਨੇ ਸ਼ੁਰੂਆਤ ਕੀਤੀ ਸੀ ਤਾਂ ਇਹਨਾਂ ਦੇ ਮਨ 'ਚ ਵੀ ਕੋਈ ਨਾ ਕੋਈ ਧੁੜਕੂ ਮਾੜਾ ਮੋਟਾ ਰਿਹਾ ਹੋਊਗਾ, ਪਰ ਜਦੋਂ 1.75 ਕਿੱਲੇ ਜਿਨ੍ਹਾਂ 'ਚ ਪਹਿਲਾਂ ਬੀਜੀ ਸੀ ਉਹਨਾਂ ਦਾ ਜੰਮ ਦੇਖਿਆ ਤਾਂ ਧੁੜਕੂ ਨਿਕਲ ਗਿਆ।
ਹਾਂਜੀ।
ਤੇ 4 ਕਿੱਲੇ ਨਾਲ ਹੋਰ ਲਾ ਤੇ ਪੂਰੀ 6 ਕਿੱਲੇ ਕਰਤੀ ਸੀ।
ਹੋਰ। ਹਾਂਜੀ।
ਤੇ ਹੁਣ ਜੇ ਅੱਜ 6ਵਾਂ ਸਾਲ ਆ ਤਾਂ ਕਿਸੇ ਗੱਲ ਨਾਲ ਹੀ ਆ।
ਹਾਂਜੀ।
ਤਾਂ ਕਈ ਵਾਰੀ ਬੰਦਾ ਕੀ ਹੁੰਦਾ, ਯਕੀਨ ਨਹੀਂ ਕਰਦਾ, ਭਰੋਸਾ ਨਹੀਂ ਕਰਦਾ।
ਹਾਂਜੀ।
ਤਾਂ ਉਹ ਬੰਦੇ ਨੂੰ ਜੇ ਕਿਸੇ ਨੂੰ ਧੁੜਕੂ ਵਾਲੀ ਗੱਲ ਹੋਵੇ ਤਾਂ ਇਹੋ ਜਿਹੇ ਜਿਹੜੇ ਆਪਣੇ ਤਜਰਬੇਕਾਰ ਭਰਾ ਉਹਨਾਂ ਨਾਲ ਗੱਲਬਾਤ ਕਰੋ, ਉਹਨਾਂ ਤੋਂ ਸਮਝੋ, ਸਿੱਖੋ। ਤੇ ਜਦੋਂ ਤੁਸੀਂ ਆਪਦੇ ਖੇਤ 'ਚ ਕਰੋ ਤਾਂ ਜਿੱਥੇ ਇਹ ਪਹੁੰਚੇ ਹੋਏ ਆ ਉੱਥੋਂ ਸ਼ੁਰੂਆਤ ਕਰੋ, ਨਾ ਕਿ ਜਿੱਥੋਂ ਇਹਨਾਂ ਨੇ ਕੀਤੀ ਸੀ ਉੱਥੋਂ ਸ਼ੁਰੂਆਤ ਕਰਨੀ ਆ। ਤਾਂ ਜੇ ਇਹਨਾਂ ਤੋਂ ਸਿੱਖ ਕੇ ਸ਼ੁਰੂਆਤ ਕਰੋਗੇ ਤਾਂ ਪਹਿਲੇ ਸੀਜ਼ਨ ਹੀ ਤੁਸੀਂ ਕਾਮਯਾਬ ਹੋ ਜਾਓਗੇ, ਤੇ ਜੇ ਡਿੱਗ ਡਿੱਗ ਸਵਾਰ ਹੋਣ ਵਾਲੀ ਨੀਤੀ ਅਪਣਾਓਗੇ ਫਿਰ ਹੋ ਸਕਦਾ ਵੀ ਤੁਸੀਂ ਵਿੱਚ ਵਿੱਚ ਵਿਚਾਲੇ ਜਵਾਬ ਦੇ ਜਾਓ।
ਥੋੜਾ ਜਿਹਾ ਦਿਲ ਕਰੜਾ ਰੱਖਣ ਦੀ ਲੋੜ ਆ ਬਾਈ ਜੀ, ਕੋਈ ਬਹੁਤਾ ਨਹੀਂ ਕਰ ਸਕਦਾ, ਕਨਾਲ ਦੋ ਕਨਾਲ ਦੇ ਤਜਰਬਾ ਤਾਂ ਹਰ ਕੋਈ ਕਰ ਨਹੀਂ।
ਚਾਰ ਕਨਾਲਾਂ ਤਾਂ ਕਰ ਹੀ ਸਕਦਾ।
ਚੱਲ ਤੁਸੀਂ ਕਨਾਲ ਦੋ ਜਮਾ ਘੱਟ ਤੋਂ ਘੱਟ ਵੀ ਰੱਖੋ ਤਾਂ ਕਰ ਸਕਦੇ, ਕਿਸੇ ਨੂੰ ਕੋਈ ਨਹੀਂ ਦਿੱਕਤ, ਪਰ ਅਸੀਂ ਲੀਹ ਥੋੜੇ ਜਿਹਾ ਪਾੜਨੀ ਨਹੀਂ ਚਾਹੁੰਦੇ, ਸਾਡੇ ਬਸ ਇੱਕ ਇਹ ਜਿਹੜੀ ਘਾਟ ਜਾਪਦੀ ਨੇ, ਇਹ ਥੋੜੀ ਜਿਹੀ ਗਲਤ ਹੈ ਜੀ।
ਸੋ ਬਲਜਿੰਦਰ, ਹੁਣ ਇਹ ਵੀ ਪੁਆਇੰਟ ਕਵਰ ਹੋ ਗਿਆ ਵੀ ਨਾ ਇਹਨੂੰ ਕੀੜੇ ਦਾ ਕੋਈ ਖਤਰਾ ਰਹਿੰਦਾ, ਨਾ ਇਹਦੇ ਤੇ ਕੋਈ ਬਿਮਾਰੀ ਲੱਗਦੀ ਹੈ। ਤਾਂ ਮਤਲਬ ਜਿਹੜੀਆਂ ਉਤਲੇ ਖਰਚੇ ਆ ਸਪਰੇਆਂ ਦੇ, ਕੀਟਨਾਸ਼ਕ ਦੇ, ਫੰਗੀਸਾਈਡ ਦੇ, ਉਹ ਕੋਈ ਖਰਚੇ ਨਹੀਂ, ਸੁੰਡੀ ਸੰਡੀ ਵਾਸਤੇ ਕੋਈ ਖਰਚਾ ਨਹੀਂ ਇਹਦੇ ਤੇ।
ਇਹ ਤਾਂ ਨਾ ਬਾਈ ਜੀ ਕਿਤੇ ਨਾ ਕਿਤੇ ਮੈਨੂੰ ਤਾਂ ਦੇਖੋ ਜਿੰਨੀ ਕਿ ਮੇਰਾ ਸਮਝ ਕੰਮ ਕਰਦੀ ਉਹ ਇਹ ਹੈ ਵੀ ਥੋੜੇ ਬਹੁਤੇ ਨਾ ਜਦੋਂ ਖੇਤ ਦੇ ਵਿੱਚ ਜਾਨ ਪੈ ਰਹੀ ਹੈ ਤਾਂ ਮੰਨ ਲਾ ਬਿਮਾਰੀਆਂ ਆਟੋਮੈਟਿਕਲੀ ਘਟ ਰਹੀਆਂ।
ਹੂੰ
ਠੀਕ ਹੈ ਜੀ। ਧੁੜਕੂ ਤਾਂ ਹੁਣ ਕਿਸੇ ਨੇ ਮੰਨ ਲਾ ਡਰਦੇ ਹੀ ਹੁਣ ਜੇ ਮੈਂ ਕਹਿੰਦਾ ਵੀ ਗੁਆਂਢੀਆਂ ਨੇ ਤੇਲੇ ਵਾਲੀ ਕਰਤੀ ਮੈਂ ਵੀ ਕਰਦਾ, ਫਿਰ ਉਹਦਾ ਤਾਂ ਕਿਸੇ ਕੋਲੇ ਹੱਲ ਨਹੀਂ।
ਹੂੰ
ਥੋੜਾ ਜਿਹਾ ਅਸੀਂ ਕੁਦਰਤ ਦੇ ਨੇੜੇ ਨਹੀਂ ਹੁੰਦੇ, ਬਸ ਸਾਨੂੰ ਇਹ ਇੱਕ ਮੰਨ ਲਾ ਅਖਿਆਈ ਸਮਝਦੇ ਹਾਂ ਇਸ ਗੱਲ ਨੂੰ।
ਹੂੰ ਦੇਖੋ, ਪੰਜਾਬ ਨੂੰ ਕਿਹਾ ਜਾਂਦਾ ਸੀਗਾ ਵੀ ਇੱਥੋਂ ਦੇ ਲੋਕ ਬੜੇ ਜਰਵਾਣੇ ਆ, ਜਿਗਰੇ ਵਾਲੇ ਆ, ਪਰ ਹੁਣ ਦੇਖਣ 'ਚ ਇਹ ਆ ਰਿਹਾ ਕਿ ਦਿਲ ਦੇ ਪਤਲੇ ਪੈ ਗਏ ਆਪਣੇ ਲੋਕ, ਦਿਲ ਦੇ ਕਾਇਰ ਹੋ ਗਿਆ, ਖਾਸ ਕਰਕੇ ਖੇਤੀ 'ਚ ਫਸਲਾਂ ਵਾਲੇ ਪੱਖ ਤੋਂ। ਮਤਲਬ ਮਾੜਾ ਜਿਹਾ ਵੀ ਜਿਹੜਾ ਹੈਗਾ ਉਹਨਾਂ ਦੇ ਵਿੱਚ ਸਬਰ ਨਹੀਂ ਬਚਿਆ ਵੀ ਮਾੜਾ ਜਿਹਾ ਅਸੀਂ 2-4 ਦਿਨ ਦੇਖ ਹੀ ਲਈਏ। ਤੁਹਾਡੇ ਖੇਤ ਕੋਈ ਮਸਲਾ ਨਹੀਂ, ਪਰ ਗਵਾਂਢੀ ਨੇ ਢੋਲੀ ਚੱਕ ਲਈ ਤੇ ਤੁਹਾਨੂੰ ਫਿਕਰ ਪੈ ਜਾਂਦਾ ਵੀ ਮੈਂ ਕਾਹਤੋਂ ਪਿੱਛੇ ਰਹਿ ਗਿਆ।
ਨਹੀਂ, ਅਸੀਂ ਵਿਖਾਵੇ ਵਾਲੀ ਜ਼ਿੰਦਗੀ ਥੋੜੀ ਜ਼ਿਆਦਾ ਜਿਉਣ ਲੱਗ ਗਏ ਬਾਈ ਜੀ।
ਹੂੰ
ਇਸ ਚੀਜ਼ ਮੰਨ ਲਾ ਇਹੀ ਮੰਨ ਲਾ ਹਰ ਕਿਸੇ 'ਚ ਹੀ ਇਹ ਮੰਨ ਲਾ ਚਾਹੇ ਅਸੀਂ ਆਮ ਦੁਨੀਆ 'ਚ ਵਿਚਰਦੇ ਹਾਂ ਤਾਂ ਤੇ ਖੇਤਾਂ ਦੇ ਵਿੱਚ ਵੀ ਇਹ ਕੁਛ ਹੀ ਆ।
ਜੀ।
ਸਾਡੀ ਫਸਲ ਸੋਹਣੀ ਨਹੀਂ ਯਾਰ, ਐਵਰੇਜ ਝਾੜ ਆਉਂਦਾ ਬਾਈ ਜੀ, ਕਦੇ ਬਹੁਤਾ ਖਰਚਾ ਨਹੀਂ, ਕੋਸ਼ਿਸ਼ ਇਹ ਹੁੰਦੀ ਹੈ ਵੀ ਘੱਟ ਤੋਂ ਘੱਟ ਖਰਚੇ ਨਾਲ ਬਸ ਵਧੀਆ ਉਪਜ ਹੋ ਜੀ, ਤੇ ਰੱਬ ਦੀ ਕਿਰਪਾ ਵਧੀਆ ਚੱਲ ਰਿਹਾ ਜੀ।
ਹੂੰ ਹੂੰ ਦੇਖੋ, ਬਾਈ ਕੋਲੇ ਆਪਦੀ ਜ਼ਮੀਨ ਤਾਂ 6 ਕਿੱਲੇ ਹੀ ਹੈ ਨਾ, ਤੇ ਬਾਕੀ ਜ਼ਮੀਨ ਬਾਈ ਕੋਲੇ ਠੇਕੇ ਤੇ ਹੁੰਦੀ ਹੈ।
ਹਾਂਜੀ।
ਹੁਣ ਕਈ ਵਾਰੀ ਕੀ ਹੁੰਦਾ ਵੀ ਬੰਦਾ ਕਹਿੰਦਾ ਵੀ ਆਪਦੇ ਵਾਲੀ ਐਂ ਕਰ ਲਓ ਤੇ ਠੇਕੇ ਵਾਲੀ ਬਾਈ ਦੂਜੇ ਲੋਟ ਹੀ ਚੱਲਣ ਦਿਓ। 31 ਕਿੱਲੇ ਸੀ ਜਿੱਦਾਂ ਠੇਕੇ ਤੇ, ਉਹਦੇ ਵੀ mulchig wali kanak ਸੀ।
ਹਾਂਜੀ।
ਜਿੱਦੇ 6 ਕਿੱਲੇ ਠੇਕੇ ਤੇ ਆ ਹੋਰ, ਉਹਦੇ ਵੀ mulchig wali kanak ਹੀ ਆ ਸਾਰੇ ਵਾਹਣ ਚ।
ਹਾਂਜੀ।
ਮਤਲਬ 12 ਕਿੱਲੇ ਐਤਕੀ ਸਣੇ ਠੇਕੇ ਵਾਲਾ, ਤੇ ਪਿਛਲੇ ਤੋਂ ਪਿਛਲੇ ਸਾਲ ਵੀ, ਪਿਛਲੇ ਸਾਲ 12 ਕਿੱਲੇ ਤੇ ਪਿਛਲੇ ਤੋਂ ਪਿਛਲੇ ਸਾਲ 31 ਕਿੱਲੇ।
ਹਾਂਜੀ।
ਮਤਲਬ ਜਿੰਨੀ ਪੈਲੀ ਬਾਈ ਬੀਜਦਾ mulchig ਵਾਲੇ ਤਰੀਕੇ ਨਾਲ, ਉਹ ਸਾਰੀ ਜਿੰਨੀ ਵੀ ਪੈਲੀ, ਮਤਲਬ ਜਿੰਨੀ ਪੈਲੀ ਬਾਈ ਕਣਕ ਬੀਜਦਾ, ਸਾਰੀ ਦੀ ਸਾਰੀ mulching ਵਾਲੇ ਤਰੀਕੇ ਨਾਲ ਬੀਜਦਾ।
ਹਾਂਜੀ।
ਬਾਈ ਕੀ ਸੁਨੇਹਾ ਦੇਣਾ ਚਾਹੋਗੇ ਅਖੀਰ 'ਚ?
ਸੁਨੇਹਾ ਇਹੀ ਹੈ ਬਾਈ ਜੀ, ਮਤਲਬ ਮਿੱਟੀ ਦੀ ਸਿਹਤ ਤੇ ਕੰਮ ਕਰੋ ਜੀ ਥੋੜਾ ਬਹੁਤਾ, ਮੰਨ ਲਓ ਵੀ ਸ਼ੋਅ ਆਫ ਦੀ ਜ਼ਿੰਦਗੀ ਛੱਡੀਏ। ਮੈਨੂੰ ਵੀ ਕਹਿ ਦਿੰਦੇ ਆ ਯਾਰ ਫਸਲ ਮਾੜੀ ਆ, ਕੋਈ ਗੱਲ ਨਹੀਂ, ਪਰ ਰੱਬ ਦੀ ਕਿਰਪਾ ਦਾਣੇ ਨਹੀਂ ਘਟੇ ਕਦੇ।
ਤੇ ਬਾਕੀ ਜਦੋਂ ਮਿੱਟੀ ਦੀ ਸਿਹਤ ਤੇ ਕੰਮ ਕਰਦੇ ਆ ਤੁਸੀਂ, ਧਰਤੀ ਤੁਹਾਨੂੰ ਕਈ ਕਹਿੰਦੀ ਆ ਵੀ ਆਹ ਟਰੈਕਟਰ ਤੇ ਚਿੱਤੜ ਘਸਾਉਣੇ ਬੰਦ ਕਰੋ, ਐਦਾਂ ਹੀ ਆ।
ਬਾਕੀ ਚੱਲੀ ਜਾਂਦਾ ਬਸ ਸਾਰੇ। ਹਾਂਜੀ।
ਨਾਲੇ ਤਾਂ ਢੂਈ ਹਿੱਲ ਜਾਂਦੀ ਆ ਵਾਹਣ ਵਾਹੁੰਦਿਆਂ ਦੀ, ਬੀਜਦਿਆਂ ਦੀ, ਤੇ ਇੱਥੇ ਕੋਈ ਚੱਕਰ ਹੀ ਕੋਈ ਨਹੀਂ ਹੈ, ਨਾ ਵਾਹੁਣਾ ਨਾ ਉਵੇਂ ਮਸ਼ੀਨ ਪਾ ਕੇ ਬੀਜਣਾ।
ਨਾ। ਹਾਂਜੀ। ਹਾਂ, ਕਿੱਥੇ ਆਪਾਂ 6 ਮਹੀਨਿਆਂ ਤੋਂ ਖੇਤ ਵਾਹੁਣਾ ਬਾਈ ਜੀ, ਕਿੱਥੇ 1 ਸਾਲ ਤੋਂ, ਮੰਨ ਲਾ ਮਸ਼ੀਨਰੀ ਦੀ ਘਸਾਈ ਵੀ ਬਚਦੀ ਹੈ, ਸਾਰੀਆਂ ਗੱਲਾਂ ਹੀ ਆ ਜੀ। ਠੀਕ ਹੈ, ਫਸਲ ਵੀ ਜਦੋਂ ਮੰਨ ਲਾ ਵੀ ਝਾੜ ਵਧੀਆ ਆ ਰਿਹਾ ਤੇ ਬਸ ਠੀਕ ਹੈ।
ਦੁਬਾਰਾ ਕਰਦੇ, ਚਿੱਤੜ ਨਹੀਂ ਵਰਤਦੇ। ਸੋ ਇੱਥੇ ਇਹ ਗੱਲ ਵੀ ਮੈਂ ਕਹਿਣੀ ਚਾਹੂੰਗਾ ਵੀ ਜਦੋਂ ਤੁਸੀਂ ਧਰਤੀ ਦੀ ਸਿਹਤ ਦਾ ਖਿਆਲ ਰੱਖਦੇ ਹੋਏ mulching ਵਾਲੀ ਕਣਕ ਬੀਜਣ ਦਾ ਮੁੱਢ ਬੰਨ੍ਹ ਲੈਂਦੇ ਹੋ ਆਪਦੇ ਖੇਤ 'ਚ, ਤਾਂ ਉਹਦੇ ਚੱਲਦਿਆਂ ਤੁਹਾਡੀ ਜਾਨ ਵੀ ਸੌਖੀ ਹੋ ਜਾਂਦੀ ਹੈ, ਕਿਉਂਕਿ ਵਾਹਣ ਕਿੱਥੇ ਸਾਲ ਦੇ ਵਿੱਚ 2 ਵਾਰੀ ਵਾਹਣਾ, ਕਿੱਥੇ ਇੱਕ ਵਾਰੀ ਵਾਹਣਾ, ਤੇ ਜਦੋਂ ਵਾਹਣ ਵਾਹੁਣਾ ਬਾਈ ਢੂਈ ਵੀ ਹਿੱਲ ਜਾਂਦੀ ਹੈ।
ਹਾਂਜੀ ਬਾਈ, ਢੂਈ ਵੀ ਹਿਲਦੀ ਆ, ਟਾਇਰਾਂ ਦੀ ਘਸਾਈ ਵੀ ਹੁੰਦੀ ਆ, ਡੀਜ਼ਲ ਵੀ ਸੜਦਾ ਵੱਧ ਫਾਲਤੂ, ਠੀਕ ਹੈ, ਸੰਦਾਂ ਦੀ ਅੰਦਰੋਂ ਘਸਾਈ ਵੀ ਹੁੰਦੀ ਆ, ਰਿਪੇਅਰ ਵੀ ਪੈਣੀ ਹੈ, ਸਾਰੇ ਕੁਝ, ਫਿਰ ਸਰਵਿਸ ਵੀ ਕਰਾਵਾਂਗੇ।
ਬਿਲਕੁਲ।
ਤੇ ਉਹ ਚੀਜ਼ਾਂ ਬਚਦੀਆਂ ਹੈ ਜੀ।
ਤੇ ਇੱਕ ਚੀਜ਼ ਹੋਰ ਲਾਸਟ ਦੇ ਵਿੱਚ ਪੁੱਛ ਕੇ ਮੈਂ ਆਗਿਆ ਲਊਂਗਾ ਆਪਣੇ ਦਰਸ਼ਕਾਂ ਤੋਂ ਬਈ, mulching ਵਾਲੀ ਕਣਕ ਬੀਜਣ ਨੂੰ ਤੁਹਾਨੂੰ ਹੋ ਗਏ 6 ਸਾਲ, ਜਾਣੀ ਕਿ ਪਰਾਲੀ ਵਿੱਚ ਹੀ ਆ, ਹਨਾ?
ਹਾਂਜੀ। ਹਾਂਜੀ।
6 ਸਾਲਾਂ ਤੋਂ ਝੋਨੇ ਦੀ ਪਰਾਲੀ ਵਿੱਚ ਹੀ ਗਲਦੀ ਪਈ ਹੈ, ਤੇ ਉਹਦੇ ਚੱਲਦਿਆਂ ਜ਼ਮੀਨ ਦੀ ਤਸੀਰ 'ਚ ਕੋਈ ਫਰਕ ਆਇਆ?
ਹਾਂਜੀ ਬਾਈ, ਜ਼ਮੀਨ ਦੀ ਤਸੀਰ ਮੰਨ ਲਓ ਵੈਸੇ ਉਹ ਜਿਵੇਂ ਮੈਨੂੰ ਕਦੇ ਵੀ ਬਾਰਿਸ਼ ਵੀ ਹੁਣ ਹੋਈ ਸੀ ਆਪਣੇ, ਮੰਨ ਲਓ ਪਾਣੀ ਵੀ ਲਾਉਣਾ ਪੈ ਗਿਆ ਸੀ ਐਤਕੀ, ਮੌਸਮ ਪਹਿਲਾਂ ਗਰਮ ਸੀਗਾ। ਅੱਗੇ ਆਪਾਂ mulching ਵਾਲੀ ਕਣਕ ਨੂੰ ਤਕਰੀਬਨ ਪਾਣੀ 50-60 ਦਿਨ ਤੇ ਆਮ ਹੀ ਚਲਿਆ ਜਾਂਦਾ ਆਪਣੇ। ਇਸ ਸਾਲ 35-40 ਦਿਨ ਤੇ ਪਾਣੀ ਮੰਗ ਲਿਆ, ਆਪਣਾ ਪਾਣੀ ਲੱਗਿਆ ਹੋਇਆ ਸੀ, ਉਹ ਤੋਂ ਬਾਅਦ ਮੀਂਹ ਵੀ ਪਿਆ ਤੇ ਕਿਤੇ ਕੋਈ ਕਣਕ ਪੀਲੀ ਪਈ ਨਹੀਂ ਬਾਈ।
ਕਣਕ ਨੂੰ ਕੋਈ ਝਟਕਾ ਨਹੀਂ ਲੱਗਿਆ।
ਨਾ, ਨਾ ਕੋਈ ਮਤਲਬ।
ਤੇ ਜਦੋਂ ਝੋਨੇ ਲਈ ਵਾਹਣ ਬਣਾਉਣੇ ਆ ਕਣਕ ਦੇ ਵੱਢ 'ਚ, ਤੇ ਉਦੋਂ ਵਾਹ ਵਾਹੀ ਵੇਲੇ ਵੀ ਫਰਕ ਲੱਗਦਾ ਤੁਹਾਨੂੰ?
ਹਾਂਜੀ ਬਾਈ, ਵਾਹਣ ਵਧੀਆ, ਕੋਈ ਐ ਨਹੀਂ ਕਦੇ ਲੱਗਿਆ ਵੀ।
ਟਰੈਕਟਰ ਸੌਖਾ ਚੱਲਦਾ?
ਹਾਂਜੀ, ਵੀ ਕੋਈ ਬਹੁਤਾ ਟਾਈਟ ਵਾਹਣ ਹੋ ਗਿਆ, ਵਧੀਆ ਮਤਲਬ ਤਿਆਰ ਹੁੰਦਾ। ਹਾਂ, ਆਪਣਾ ਐਤਕੀ ਇੱਕ ਵਾਹਣ ਖੇਤ ਨਵਾਂ ਸੀ ਜਿੱਥੇ ਉਹ ਆਪਣੇ ਕੋਲ ਠੇਕੇ ਤੇ ਪਹਿਲੀ ਵਾਰ ਆ, ਤੇ ਉੱਥੇ ਆਪਾਂ ਇੱਕ ਦੋਗੀ ਦੇ ਵਿੱਚ ਮੰਨ ਲਓ ਪਾਣੀ ਖੜ ਗਿਆ, ਉੱਥੇ ਕਣਕ ਥੋੜੀ ਬਹੁਤੀ ਪੀਲੀ ਪਈ ਆ, ਪਰ ਉਹ ਸਿਰਫ ਮੰਨ ਲਾ ਵੀ ਇੱਕ ਉਹ ਐਤਕੀ ਪਹਿਲਾ ਸਾਲ ਸੀਗਾ, ਹਾਂ, ਉਹ ਪਾਣੀ ਗਵਾਂਢੀਆਂ ਤੋਂ ਚਲੋ ਟੁੱਟਿਆ, ਉਹਦੇ ਕਰਕੇ ਕੁਝ ਮੀਂਹ ਪੈ ਗਿਆ, ਕੁਝ ਆਪਦਾ ਪਾਣੀ ਲੱਗਿਆ ਹੋਇਆ ਸੀ, ਫਿਰ ਵੀ ਆਪਾਂ ਨਹੀਂ ਤਾਂ ਉੱਥੇ ਕਣਕ ਖਤਮ ਹੀ ਹੋ ਜਾਂਦੀ, ਪਾਣੀ ਮੰਨ ਲਾ ਇੰਨੇ ਦਿਨ ਗਿੱਲਾ ਰਿਹਾ, ਫਿਰ ਵੀ ਉਹ ਜਾਨ 'ਚ ਖੜੀ ਹੈ ਜੀ।
ਉਹ ਵੀ ਪਾਣੀ ਟੁੱਟ ਗਿਆ। ਸੋ ਅਖੀਰ ਦੇ ਵਿੱਚ ਇਹੀ ਹੈ ਕਿ ਬਈ ਆਪਣੀ ਖੇਤੀ ਆਪਣੇ ਹੱਥ ਲਓ।
ਹਾਂਜੀ।
ਬਗਾਨੇ ਹੱਥੀਂ ਖੇਤੀ ਕਰੋਗੇ, ਅੱਜ ਨਹੀਂ ਤਾਂ ਕੱਲ ਮਰੋਗੇ ਹੀ ਮਰੋਗੇ। ਤੇ ਸਾਡੀ ਖੇਤੀ ਸਾਡੇ ਹੱਥ ਉਦੋਂ ਹੀ ਆਊਗੀ ਜਦੋਂ ਅਸੀਂ ਭੂਮੀ ਕੇਂਦਰਿਤ ਖੇਤੀ ਵਾਲੇ ਪਾਸੇ ਤੁਰਾਂਗੇ, ਜ਼ਮੀਨ ਦੀ ਸਿਹਤ ਤੇ ਕੰਮ ਕਰਦੇ ਹੋਏ ਖੇਤੀ ਕਰਾਂਗੇ। ਤੇ ਉਹਦਾ ਸਭ ਤੋਂ ਸੌਖਾ, ਸਸਤਾ, ਕਾਮਯਾਬ, ਟਿਕਾਊ ਤਰੀਕਾ ਹੈਗੀ ਆ ਗਿਆਨ ਵਿਧੀ ਤਹਿਤ mulching ਵਾਲੀ ਕਣਕ।
ਹਾਂਜੀ।
ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।